ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ। ਦੋਸਤੋ, ਅੱਜ ਆਪਾਂ ਸਿੱਧੇ ਸਾਦੇ ਸ਼ਬਦਾਂ 'ਚ Bob Lazar ਬਾਰੇ ਗੱਲ ਕਰਾਂਗੇ। Bob Lazar ਇੱਕ ਬਹੁਤ ਹੀ ਘੈਂਟ ਫਿਗਰ ਹੈ ਯੂ ਐਫ ਓ ਦੇ ਫੀਲਡ ਦੇ ਵਿੱਚ, Ufology ਦੇ ਫੀਲਡ ਦੇ ਵਿੱਚ ਉਹਦਾ ਸਭ ਤੋਂ ਉੱਪਰ ਨਾਮ ਹੈ, ਕਿਉਂਕਿ ਉਹ ਹੀ ਅਜਿਹਾ ਬੰਦਾ ਹੈ ਜਿਹਨੇ ਸਭ ਤੋਂ ਪਹਿਲਾਂ ਰਿਵਰਸ ਇੰਜੀਨੀਅਰਿੰਗ ਬਾਰੇ ਗੱਲ ਕੀਤੀ ਸੀ, ਜਿਹਨੇ ਸਭ ਤੋਂ ਪਹਿਲਾਂ ਇਹ ਰਾਜ ਖੋਲ੍ਹਿਆ ਸੀ ਕਿ ਯੂ ਐਸ ਦੇ ਕੋਲ ਬਹੁਤ ਸਾਰੇ Recovered Ufos ਨੇ, ਜਿਨ੍ਹਾਂ ਨੂੰ ਉਹ ਬੈਕ ਇੰਜੀਨੀਅਰਿੰਗ ਕਰਕੇ, ਯਾਨੀ ਦੇਖ ਕੇ ਕਿ ਉਹਨਾਂ ਦਾ ਸਿਸਟਮ ਕੀ ਹੈ, ਉਹਨਾਂ ਦੀ ਨਕਲ ਦੇ ਨੂੰ ਕਰਕੇ Ufos ਤਿਆਰ ਕਰਦੇ ਨੇ। ਆਪਣੇ ਹਿਊਮਨ ਮੇਡ Ufos ਵੀ ਇਸ ਸਮੇਂ ਬਹੁਤ ਸਾਰੇ ਮੌਜੂਦ ਨੇ। ਪਚੱਤਰ ਪਰਸੈਂਟ ਤੋਂ ਵੱਧ Ufos ਜਿਹੜੇ ਨੇ ਇਸ ਸਮੇਂ ਜੋ ਧਰਤੀ ਤੇ ਮੌਜੂਦ ਨੇ, ਉਹ ਇਨਸਾਨਾਂ ਦੇ ਆਪਣੇ, ਮਿਲਟਰੀਜ਼ ਦੇ ਆਪਣੇ ਬਣਾਏ ਹੋਏ ਨੇ। Bob Lazar ਨੇ ਪਹਿਲੀ ਵਾਰ ਇਹ ਰਾਜ ਖੋਲ੍ਹਿਆ ਸੀ ਤੇ Area fifty-one ਦੇ ਸਾਰੇ ਰਾਜ ਖੋਲ੍ਹੇ ਸੀ, ਜੋ ਕਿ ਬਾਅਦ ਦੇ ਵਿੱਚ ਬਿਲਕੁਲ ਸੱਚ ਸਾਬਤ ਹੋਇਆ। Area fifty-one ਦੇ ਵਜੂਦ ਨੂੰ ਯੂ ਐਸ ਦੀ ਗੌਰਮੈਂਟ ਨੇ ਕਦੇ ਨਹੀਂ ਮੰਨਿਆ। ਤਾਂ ਇਹਦਾ ਮਤਲਬ ਇਹ ਨਿਕਲਦਾ ਵੀ ਜੇ Area fifty-one ਦੀ ਗੱਲ ਨਾ ਮੰਨਣ ਦੇ ਬਾਵਜੂਦ ਉਹ ਗੱਲ ਬਿਲਕੁਲ ਸੱਚੀ ਨਿਕਲੀ ਹੈ, ਤਾਂ Bob Lazar ਦੀਆਂ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸੱਚੀਆਂ ਸੀਗੀਆਂ। ਸੋ Bob Lazar ਦਾ ਨਾਮ ਜਿਹੜਾ ਹੈਗਾ ਰੋਬਰਟ ਸਕਾਟ ਲਜ਼ਾਰ ਹੈ। ਉਹ ਉੱਨੀ ਸੌ ਉਣਾਹਠ ਦੇ ਵਿੱਚ ਅਮਰੀਕਾ ਦੇ ਵਿੱਚ ਜੰਮਿਆ ਤੇ ਉਹ ਬਾਏ ਪ੍ਰੋਫੈਸ਼ਨ ਇੱਕ ਫਿਜ਼ਿਸਿਸਟ ਹੈ, ਯਾਨੀ ਫਿਜ਼ਿਕਸ ਦੇ ਫੀਲਡ ਦਾ ਬੰਦਾ ਹੈ। ਉਹਨੇ ਐਮ I T ਦੇ ਵਿੱਚ, ਮੈਸੇਚਿਊਸੈਟਸ ਦੇ ਵਿੱਚੋਂ, ਜਿਹੜੀ ਮੈਸੇਚਿਊਸੈਟਸ ਇੰਸਟੀਚਿਊਟ ਆਫ ਟੈਕਨੋਲੋਜੀ ਆ, ਉੱਥੇ ਤੋਂ ਆਪਣੀ ਫਿਜ਼ਿਕਸ ਦੇ ਵਿੱਚ ਮਾਸਟਰਸ ਦੀ ਡਿਗਰੀ ਕੀਤੀ ਤੇ ਫਿਰ ਉਸ ਤੋਂ ਬਾਅਦ ਉਹਨੇ ਕੈਲਟੈਕ ਤੋਂ ਇਲੈਕਟ੍ਰੋਨਿਕਸ ਦੇ ਵਿੱਚ ਮਾਸਟਰਸ ਦੀ ਡਿਗਰੀ ਕੀਤੀ। ਉਦੋਂ ਬਾਅਦ ਜਿਹੜਾ ਹੈ ਇਹਨੂੰ ਕੁਝ ਬੰਦੇ ਇਹੋ ਜਿਹੇ ਇਹਦੇ ਸੰਪਰਕ ਦੇ ਵਿੱਚ ਆਏ, ਜਿਨ੍ਹਾਂ ਨੇ ਉਹ ਬੰਦੇ ਬੇਸਿਕਲੀ ਸੀ ਆਈ ਏ ਦੇ ਬੰਦੇ ਸੀ, ਜਿਹੜੇ ਇਹਨੂੰ ਉਸ ਫੀਲਡ ਦੇ ਵਿੱਚ ਲੈ ਕੇ ਗਏ ਯੂ ਐਫ ਓ ਦੀ ਰਿਸਰਚ ਦੇ ਵਿੱਚ। ਉਹਨਾਂ ਨੂੰ ਪਤਾ ਸੀ ਇਹ ਬੰਦਾ ਬਹੁਤ ਜ਼ਿਆਦਾ ਟੈਲੈਂਟਡ ਹੈ। ਅਸਲ ਦੇ ਵਿੱਚ ਇਹ ਕੋਈ ਵੀ ਕਾਰ ਲੈਂਦਾ ਸੀ ਤਾਂ ਉਹ ਕਾਰ ਦਾ ਸਿਸਟਮ ਕੁਛ ਇਸ ਤਰ੍ਹਾਂ ਦਾ ਕਰ ਲੈਂਦਾ ਸੀ ਕਿ ਉਹ ਬਹੁਤ ਥੋੜ੍ਹੇ ਫਿਊਲ ਦੇ ਵਿੱਚ ਬਹੁਤ ਦੂਰੀ ਤੱਕ ਬਹੁਤ ਜ਼ਿਆਦਾ ਸਪੀਡ ਨਾਲ ਉਹ ਕਾਰ ਜਾਇਆ ਕਰਦੀ ਸੀ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਦਾ ਫਿਜ਼ਿਕਸ ਦੇ ਵਿੱਚ ਅਤੇ ਇਲੈਕਟ੍ਰੋਨਿਕਸ ਦੇ ਫੀਲਡ ਦੇ ਵਿੱਚ, ਖਾਸ ਕਰ ਜਿਹੜਾ ਪਾਵਰ ਜਨਰੇਸ਼ਨ ਆਫ ਇੰਜਨ, ਉਹ ਸਿਸਟਮਸ ਦੇ ਉੱਤੇ, ਯਾਨੀ ਪਾਵਰ ਸਿਸਟਮਸ ਦੇ ਉੱਪਰ ਇਹ ਕੰਮ ਕਰਦਾ ਸੀ ਗੱਡੀਆਂ ਦੇ ਆਪਦੀਆਂ ਦੇ ਉੱਤੇ, ਉਹਨੂੰ ਮੋਡੀਫਾਈ ਕਰ ਲਿਆ ਕਰਦਾ ਸੀ। ਇਸ ਕਰਕੇ ਉਹ ਇਹਨੂੰ ਇਸ ਪਾਸੇ ਲੈ ਕੇ ਗਏ। ਸਭ ਤੋਂ ਪਹਿਲਾਂ ਇਹਨੂੰ ਈ ਈ ਜੀ ਐਂਡ ਜੀ ਨਾਮ ਦੀ ਜਿਹੜੀ ਕੰਪਨੀ ਹੈ ਪ੍ਰਾਈਵੇਟ ਇੱਕ, ਉਹ ਕੰਟਰੈਕਟਰ ਕੰਪਨੀ ਹੈ, ਮਿਲਟਰੀ ਦੇ ਲਈ ਇੱਕ ਸਿਸਟਮਸ ਬਣਾਉਣ ਦਾ ਕੰਮ ਕਰਦੀ ਹੈ। ਐਟ ਪ੍ਰੈਜ਼ੈਂਟ ਜਿਹੜਾ ਇਹ ਸਰਵੇਲਾਂਸ ਸਿਸਟਮ ਬਣਾਉਂਦੀ ਹੈ। ਪੁਰਾਣੇ ਸਮਿਆਂ ਤੋਂ ਉੱਨੀ ਸੌ ਸੱਤਰ ਦੇ ਵਿੱਚ ਦੇ ਟਾਈਮਾਂ ਦੇ ਵਿੱਚ ਇਹ ਕੰਪਨੀ ਜਿਹੜੀ ਆ ਹੋਰ ਵੀ ਬਹੁਤ ਸਾਰਾ ਸੋਫਿਸਟੀਕੇਟਿਡ ਸਿਸਟਮਸ ਬਣਾਉਂਦੀ ਸੀ। ਇਸ ਕਰਕੇ ਇਹ ਇੱਕ ਮਿਲਟਰੀ ਦੇ ਨਾਲ ਅਟੈਚ ਹੋ ਕੇ ਪ੍ਰਾਈਵੇਟ ਕੰਟਰੈਕਟਰ ਦੇ ਤੌਰ ਤੇ ਕੰਮ ਕਰਦੀ ਸੀ। ਉਹਨਾਂ ਨੇ ਇਹਨੂੰ ਪਹਿਲੀ ਵਾਰ ਇੰਟਰਵਿਊ ਕੀਤਾ ਉਸ ਨੌਕਰੀ ਦੇ ਲਈ। ਫਿਰ ਇਹਦਾ ਜਿਹੜਾ ਇੰਪਲੋਇਰ ਸੀਗਾ ਉਹ ਯੂ ਐਸ ਨੇਵਲ ਰਿਸਰਚ ਦਾ ਡਿਪਾਰਟਮੈਂਟ ਸੀਗਾ ਤੇ ਇਹਨੂੰ ਲਾਸ ਐਲਮੋਸ ਨੈਸ਼ਨਲ ਲੈਬ ਦੇ ਲਈ ਇੰਪਲੋਏ ਕੀਤਾ ਗਿਆ ਸੀਗਾ। ਤੇ ਇਹ ਇਹ ਇਸ ਕਰਕੇ ਪਪੂਲਰ ਹੋਇਆ ਵੀ ਇਹਨੇ ਨਾ ਇੱਕ ਕਿਤਾਬ ਲਿਖੀ ਜਿਹਦਾ ਨਾਮ ਸੀਗਾ ਡ੍ਰੀਮਲੈਂਡ ਐਨ ਆਟੋਬਾਇਓਗ੍ਰਾਫੀ। ਇਹ ਉਹਦੀ ਬਹੁਤ ਪ੍ਰਸਿੱਧ ਕਿਤਾਬ ਹੈ। ਇਹਨੂੰ ਪ੍ਰਸਿੱਧੀ ਹਾਸਲ ਹੋਈ ਜਦੋਂ ਇਨਵੈਸਟੀਗੇਟਿਵ ਜਰਨਲਿਸਟ ਅਮਰੀਕਾ ਦਾ ਜਾਰਜ ਨੈਪ, ਉਹਨੇ ਉੱਨੀ ਸੌ ਉਣਾਨਵੇਂ ਦੇ ਵਿੱਚ Bob Lazar ਨੂੰ, ਯਾਨੀ ਰੋਬਰਟ ਸਕਾਟ ਲਜ਼ਾਰ ਨੂੰ ਇੰਟਰਵਿਊ ਕੀਤਾ ਸੀ ਪਹਿਲੀ ਵਾਰ, ਜਿਹਦੇ 'ਚ ਉਹਨੇ Area-51 ਦੀ ਗੱਲ ਕੀਤੀ ਸੀ ਤੇ ਰਿਵਰਸ ਇੰਜੀਨੀਅਰਿੰਗ ਕੀਤੀ ਜਾ ਰਹੀ ਹੈ ਯੂ ਐਸ ਦੁਆਰਾ ਏਲੀਅਨ ਵਹੀਕਲਸ ਦੀ, ਇਹ ਰਾਜ ਖੋਲ੍ਹਿਆ ਸੀਗਾ ਤੇ ਇਸ ਕਰਕੇ ਜਿਹੜਾ ਇਹ ਬਹੁਤ ਜ਼ਿਆਦਾ ਪਪੂਲਰ ਹੋਇਆ। ਸੋ ਦੋਸਤੋ, ਵੱਧ ਤੋਂ ਵੱਧ ਵੀਰ ਆਪਣੇ ਚੈਨਲ Adrishyam (ਪੰਜਾਬੀ) ਨੂੰ YouTube ਤੇ ਸਬਸਕ੍ਰਾਈਬ ਕਰ ਲਓ ਤੇ ਆਪਣੇ Facebook page Adrishyam ਨੂੰ ਵੱਧ ਤੋਂ ਵੱਧ ਵੀਰ ਫੋਲੋ ਕਰਨ ਦੀ ਕਿਰਪਾਲਤਾ ਕਰੋ। ਸੋ ਉਸ ਤੇ ਸਰਕਾਰ ਵੱਲੋਂ ਬਹੁਤ ਸਾਰੀਆਂ ਝੂਠੀਆਂ ਅਫਵਾਹਾਂ ਫੈਲਾਉਣ ਦੇ ਦੋਸ਼ ਲਾਏ ਜਾਂਦੇ ਨੇ, ਪਰ ਜੇ ਇਹ ਗੱਲ ਸੱਚ ਸੀ ਤਾਂ ਉਸ ਤੇ ਹੋਰ ਤਰ੍ਹਾਂ ਦੇ ਦੋਸ਼ਾਂ ਦੇ ਕੇਸ ਹੀ ਝੂਠੇ ਮੂਠੇ ਕਿਉਂ ਦਰਜ ਕੀਤੇ ਗਏ, ਪ੍ਰੋਸਟੀਟਿਊਸ਼ਨ ਦਾ, ਇਲੀਗਲ ਮਟੀਰੀਅਲ ਸੇਲ ਕਰਨ ਦਾ? ਤਾਂ ਉਹਦੇ ਤੇ ਸਿੱਧਾ ਨੈਸ਼ਨਲ ਸਿਕਿਉਰਿਟੀ ਲਈ ਖਤਰਾ ਕਹਿ ਕੇ ਕੇਸ ਚਲਾ ਕੇ ਅੰਦਰ ਕਿਉਂ ਨਹੀਂ ਕਰਤਾ ਉਹਨੂੰ? ਦੂਜੀ ਗੱਲ, ਉਹਦਾ ਜਿਹੜਾ ਪੋਲੀਗ੍ਰਾਫ ਟੈਸਟ ਕੀਤਾ ਗਿਆ, ਯਾਨੀ ਜਿਹੜਾ ਜਾਰਜ ਨੈਪ ਸੀ ਉਹਨੇ ਉਹਨੂੰ ਸੁਜੈਸਟ ਕੀਤਾ ਵੀ ਦੇਖ, ਸਰਕਾਰ ਤੈਨੂੰ ਤੇਰੀ ਆਲੋਚਨਾ ਕਰ ਰਹੀ ਹੈ, ਕਹਿ ਰਹੀ ਹੈ ਵੀ ਇਹ ਝੂਠ ਬੋਲ ਰਿਹਾ ਹੈ ਜਾਂ ਕੁਝ ਵੀ ਨਹੀਂ ਹੈਗਾ, ਕੋਈ ਰਿਵਰਸ ਇੰਜੀਨੀਅਰਿੰਗ ਨਹੀਂ ਕੀਤਾ ਜਾ ਰਿਹਾ ਏਲੀਅਨ ਕਰਾਫਟ ਕੋਈ ਜਾਂ ਉਡਨ ਤਸ਼ਤਰੀ ਕੋਈ ਵੀ ਹੈ, ਉਹਨੂੰ ਖੋਲ੍ਹ ਕੇ ਨਹੀਂ ਦੇਖਿਆ ਜਾ ਰਿਹਾ ਕਿ ਉਹ ਪਿੱਛੇ ਨੂੰ ਉਹਦਾ ਸਿਸਟਮ ਕੀ ਹੈ, ਉਹਦੇ ਅੰਦਰ ਕਿਵੇਂ ਹੈ। ਤਾਂ ਇਸ ਕਰਕੇ ਤੂੰ ਜਿਹੜਾ ਸਿੱਧਾ ਸਾਦਾ ਤਰੀਕਾ ਹੈ ਵੀ ਤੂੰ ਲਾਈ ਡਿਟੈਕਟਰ ਟੈਸਟ ਦੇ ਆਪਦਾ ਕਿ ਵੀ ਤੂੰ ਸੱਚ ਬੋਲ ਰਿਹਾ। ਉਹਦਾ ਪੋਲੀਗ੍ਰਾਫ ਟੈਸਟ ਕਰਾਇਆ ਗਿਆ ਤੇ ਉਹ ਲਾਈ ਡਿਟੈਕਟਰ ਟੈਸਟ ਦੇ ਵਿੱਚ Bob Lazar ਬਿਲਕੁਲ ਪਾਸ ਹੋਇਆ ਤੇ ਸਾਬਤ ਹੋਇਆ ਕਿ ਉਹ ਬਿਲਕੁਲ ਸੱਚ ਬੋਲਦਾ ਹੈ। ਦੂਜਾ, ਸਰਕਾਰ Area-51 ਦਾ ਵਜੂਦ ਤਾਂ ਮੰਨਦੀ ਹੋਈ ਨਹੀਂ ਹੈਗੀ, ਹੁਣ ਤੱਕ ਨਹੀਂ ਮੰਨਦੀ, ਜਦ ਕਿ ਉਹਦੇ ਏਰੀਆ ਪੰਜਾਹ ਬਾਰੇ, Area-51 ਬਾਰੇ ਦੱਸੀਆਂ ਸਾਰੀਆਂ ਗੱਲਾਂ ਤੇ ਜਿੰਨੇ ਵੀ ਖੋਜੀਆਂ ਨੇ ਖੋਜ ਕੀਤੀ ਤਾਂ ਇਹ ਸੱਚ ਸਾਬਤ ਹੋਇਆ। Area-51 ਵਾਲੇ ਬਾਰੇ ਹੁਣ ਕੋਈ ਇਕੱਲੇ ਯੂ ਐਸ ਦੇ ਲੋਕ ਹੀ ਨਹੀਂ, ਦੁਨੀਆ ਭਰ ਦੇ ਨਾਗਰਿਕ ਜਾਣਦੇ ਨੇ ਵੀ Area-51 ਕੀ ਹੈ। ਉਹ ਇੱਕ ਸੀਕਰੇਟ ਟੈਸਟਿੰਗ ਰੇਂਜ ਹੈ ਜਿੱਥੇ ਨਵੇਂ ਤੋਂ ਨਵੇਂ ਕਿਸਮ ਦੇ ਐਡਵਾਂਸਡ ਵੈਪਨ ਬਣਾ ਕੇ, ਖਾਸ ਕਰ ਫਲਾਈਟ ਵਹੀਕਲਸ ਬਣਾ ਕੇ ਉੱਥੇ ਟੈਸਟ ਕੀਤੇ ਜਾਂਦੇ ਨੇ। ਉਹ ਟੈਸਟਿੰਗ ਰੇਂਜ ਹੈ।
ਉਹ ਉਹਦੇ ਬਾਰੇ ਦੱਸਿਆ ਹੋਇਆ ਉਹਦਾ ਹਰ ਗੱਲ, ਹਰ ਤੱਥ ਸੱਚ ਨਿਕਲਿਆ। ਤੇ ਰਿਵਰਸ ਇੰਜੀਨੀਅਰਿੰਗ ਬਾਰੇ ਫਿਰ ਉਹਦੀਆਂ ਕਈਆਂ ਗੱਲਾਂ ਸੱਚ ਕਿਉਂ ਨਹੀਂ? ਜੇ Area-51 ਬਾਰੇ ਉਹਦੀਆਂ ਕਈਆਂ ਸਾਰੀਆਂ ਗੱਲਾਂ ਸੱਚ ਨਿਕਲੀਆਂ ਨੇ, ਤਾਂ ਇਹਦਾ ਮਤਲਬ ਰਿਵਰਸ ਇੰਜੀਨੀਅਰਿੰਗ ਬਾਰੇ ਵੀ ਜੋ ਉਹਨੇ ਕਿਹਾ ਉਹ ਅੱਜ ਤੱਕ ਸਾਰੀਆਂ ਗੱਲਾਂ ਸੱਚ ਹੀ ਨੇ, ਸੋ ਸੱਚ ਹੀ ਸਾਬਤ ਹੋਈਆਂ ਨੇ। ਸੋ ਇਸ ਕਰਕੇ Bob Lazar ਨੂੰ ਆਪਾਂ ਇੱਕ ਔਥੈਂਟਿਕ ਸੋਰਸ ਮੰਨ ਸਕਦੇ ਹਾਂ। ਉਹ ਫਲੋਰੀਡਾ ਦੇ ਵਿੱਚ ਰਹਿੰਦਾ ਮੌਜੂਦਾ ਸਮੇਂ, ਉਹ ਆਪਣੀਆਂ ਸਾਰੀਆਂ ਕਾਰਾਂ ਨੂੰ ਮੋਡੀਫਾਈ ਕਰ ਲੈਂਦਾ ਤੇ ਮੌਜੂਦਾ ਸਮੇਂ ਉਹ ਇੱਕ ਕੰਪਨੀ ਬਣਾ ਕੇ ਰੇਅਰ ਅਰਥ ਮਿਨਰਲਸ ਤੇ ਜਿਹੜੇ ਇਹਨੂੰ ਕਹਿ ਐਗਜ਼ੋਟਿਕ ਮਟੀਰੀਅਲ ਕਹਿ ਦਿੰਦੇ ਆ, ਜਿਹੜਾ ਅਜੀਬੋ ਗਰੀਬ ਕਿਸਮ ਦਾ ਆਊਟ ਆਫ ਪਲੇਸ ਆਰਟੀਕਲਸ ਜਿਵੇਂ ਹੁੰਦੇ ਨੇ, ਕੋਈ ਧਰਤੀ ਤੇ ਰੇਅਰ ਅਰਥ ਮੈਟਲਸ ਪਾਏ ਜਾਂਦੇ ਨੇ, ਉਹ ਉਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ ਵਿੱਚ ਵਪਾਰ ਕਰਦਾ। ਤੁਸੀਂ ਦੱਸੋ, ਜੇ Bob Lazar ਸੱਚਾ ਨਹੀਂ ਸੀ, ਕਿਹਦੇ ਨਾਲ ਉਹ ਇਹੋ ਜਿਹਾ ਵਪਾਰ ਕਰਦਾ? ਕਿਤੇ ਨਾ ਕਿਤੇ ਉਹ ਮਿਲਟਰੀ ਕੰਟਰੈਕਟਰਸ ਜਿਹੜੇ ਇਸ ਫੀਲਡ 'ਚ ਕੰਮ ਕਰਦੇ ਨੇ, ਜਿਹੜੇ ਜਾਣਦੇ ਨੇ Bob Lazar ਸੱਚਾ, Bob Lazar ਇਸ ਕੰਮ ਨੂੰ ਕਰਦਾ ਸੀ, ਉਹੀ ਉਹ ਤੋਂ ਇਸ ਟਾਈਪ ਦਾ ਮਟੀਰੀਅਲ ਖਰੀਦਦੇ ਹੋਣੇ। ਆਮ ਜਨਤਾ ਤਾਂ ਨਹੀਂ ਖਰੀਦਦੀ ਹੋਣੀ, ਆਮ ਲੋਕਾਂ ਨੂੰ ਉਸ ਚੀਜ਼ ਦਾ ਕੀ ਕੀ ਲੈਣਾ ਦੇਣਾ। ਸੋ ਬੌਬ ਆਪਣੀਆਂ ਗੱਡੀਆਂ ਜਿਹੜੀਆਂ ਮੋਡੀਫਾਈ ਕਰਦਾ, ਉਹ ਇੱਕ ਲੀਟਰ 'ਚ ਸੈਂਕੜੇ ਕਿਲੋਮੀਟਰ ਚੱਲ ਜਾਂਦੀਆਂ ਨੇ। ਬੌਬ ਅਜੇ ਤੱਕ ਬਹੁਤ ਵਧੀਆ ਕਮਾਈ ਕਰ ਰਿਹਾ। ਨਾ ਉਹ ਕਦੇ ਮੀਡੀਆ ਦੇ ਅੱਗੇ ਪੈਸੇ ਲਈ ਆਇਆ, ਨਾ ਕਦੇ ਉਹ ਪ੍ਰਸਿੱਧੀ ਲਈ ਆਇਆ। ਉਹਦੇ ਆਪਦੇ ਅੰਦਰ ਇੰਨਾ ਜ਼ਿਆਦਾ ਟੈਲੈਂਟ ਹੈ, ਉਹਦੇ ਟੈਲੈਂਟਾਂ ਦੇ ਸਿਰ ਤੇ ਉਹ ਹਜੇ ਤੱਕ ਬਹੁਤ ਵਧੀਆ ਢੰਗ ਦੇ ਨਾਲ ਸਰਵਾਈਵ ਕਰ ਰਿਹਾ। ਸੋ ਆਪਾਂ ਹੁਣ ਜਿਹੜਾ ਅੱਗੇ ਗੱਲ ਕਰਦੇ ਹਾਂ ਕਿ ਉਹਨੇ Area-51 ਦੇ ਬਾਰੇ ਕੀ ਗੱਲ ਦੱਸੀ। ਉਹਨੇ ਦੱਸਿਆ ਵੀ Area-51 ਦੇ ਵਿੱਚ ਇੱਕ ਐਸ ਫੋਰ ਫੈਸਿਲਿਟੀ ਹੈ। ਬੌਬ ਮੁਤਾਬਕ ਨਵਾਡਾ ਦੇ ਖੇਤਰ ਦੇ ਵਿੱਚ ਗਰੂਮ ਲੇਕ ਤੋਂ ਲੈ ਕੇ ਲੇਕ ਪਪੂਜ਼ ਤੱਕ ਜਿਹੜਾ ਪੰਦਰਾਂ ਕਿਲੋਮੀਟਰ ਦਾ ਏਰੀਆ ਹੈ, ਉਹਦੇ ਨੀਚੇ ਅੰਡਰਗਰਾਉਂਡ ਯਾਨੀ ਭੂਮੀਗਤ Area-51 ਬਣਿਆ ਹੋਇਆ ਏ ਤੇ ਇਹਦਾ ਕੋਡ ਨੇਮ ਜਿਹੜਾ ਇਸ Area-51 ਦਾ ਉਹ ਡ੍ਰੀਮਲੈਂਡ ਹੈ। ਤੇ ਬੌਬ ਕਹਿੰਦਾ ਵੀ ਮੈਂ ਇੱਕ ਖਾਸ ਏਲੀਅਨ ਯੂਐਫਓ ਤੇ ਕੰਮ ਕਰਦਾ ਸੀ, ਜਿਹਦੇ ਤੇ ਕੰਮ ਕਰਦਾ ਸੀ ਉਹਨੂੰ ਉਹ ਉਹ ਜਿਸ ਹੈਂਗਰ ਦੇ ਵਿੱਚ ਉਸ ਯੂਐਫਓ ਤੇ ਉਹ ਕੰਮ ਕਰ ਰਿਹਾ ਸੀਗਾ, ਉਹਦਾ ਕੋਡ ਨੇਮ ਜਿਹੜਾ ਹੈਗਾ ਉਸ ਉਸ ਐਸ ਉਹਦਾ ਨਾਮ ਹੈ ਐਸ ਫੋਰ, ਉਹਦਾ ਕੋਡ ਨੇਮ ਹੈ ਗਲੀਲੀਓ। ਯਾਨੀ ਉਹ ਜਿਹੜੇ ਹੈਂਗਰ 'ਚ ਕੰਮ ਕਰਦਾ ਸੀ, ਜਿਹੜੀ ਫੈਸਿਲਿਟੀ 'ਚ ਉਹ ਜਿਹੜੀ ਏਲੀਅਨ ਤੋਂ ਰਿਕਵਰ ਹੋਈ ਵੀ ਯੂਐਫਓ ਸੀਗੀ, ਯਾਨੀ ਕ੍ਰੈਸ਼ ਰਿਟਰੀਵਲ ਦੇ ਵਿੱਚ ਬਰਾਮਦ ਹੋਈ ਹੋਵੇ, ਚਾਹੇ ਉਹ ਇਹਨਾਂ ਨੇ ਸਿੱਟੀ ਹੋਵੇ ਜਾਂ ਕਿਤੋਂ ਹੋਰ ਮਿਲੀ ਹੋਵੇ, ਤਾਂ ਉਹ ਜਿੱਥੇ ਰੱਖੀ ਗਈ ਹੈ ਉਸ ਫੈਸਿਲਿਟੀ ਨੂੰ ਐਸ ਫੋਰ ਕਿਹਾ ਜਾਂਦਾ। ਉਹਦਾ ਕੋਡ ਨੇਮ ਗੈਲੀਲੀਓ ਹੈ। ਉਹ ਦੱਸਦਾ ਬੌਬ ਕਿ ਵੀ ਮੈਂ ਉਹਨੂੰ ਪਿਆਰ ਦੇ ਨਾਲ ਜਦੋਂ ਮੈਨੂੰ ਪਹਿਲੀ ਵਾਰ, ਉਹ ਦੱਸਦਾ ਵੀ ਮੈਨੂੰ ਪਹਿਲੀ ਵਾਰ ਕਿਵੇਂ ਲੈ ਕੇ ਜਾਇਆ ਗਿਆ। ਉਹ ਦੱਸਦਾ ਵੀ ਮੈਨੂੰ ਸਵੇਰੇ ਸਵੇਰੇ ਫੋਨ ਆਇਆ ਵੀ ਜੀ, ਹਾਲਾਂਕਿ ਉਸ ਸਮੇਂ ਚਾਹੇ ਨੌ ਵਜੇ ਹੁੰਦੇ ਸੀ, ਕਿਹਾ ਜਾਂਦਾ ਸੀ ਵੀ ਇਸ ਸਮੇਂ ਚਾਰ ਵੱਜ ਕੇ ਪੰਦਰਾਂ ਮਿੰਟ ਹੋ ਰਹੇ ਨੇ ਤੇ ਤੁਸੀਂ ਚਾਰ ਵੱਜ ਕੇ ਪੰਤਾਲੀ ਮਿੰਟ ਤੇ ਫਲਾਣੇ ਏਅਰਪੋਰਟ ਤੇ ਪਹੁੰਚ ਜਾਣਾ। ਤਾਂ ਫਿਰ ਇੱਕ ਸਪੈਸ਼ਲ ਜਹਾਜ਼ ਆਉਂਦਾ ਸੀ, ਐਰੋਪਲੇਨ, ਛੋਟਾ ਚਾਰਟਰ ਪਲੇਨ, ਉਹਦੇ ਸਾਰੀਆਂ ਜਿਹੜੀਆਂ ਤਾਕੀਆਂ ਵਗੈਰਾ ਹੁੰਦੇ ਸੀ, ਸ਼ੀਸ਼ੇ ਹੁੰਦੇ ਸੀ, ਉਹਨਾਂ ਤੇ ਕਾਲੇ ਪਰਦੇ ਚੜ੍ਹੇ ਹੁੰਦੇ ਸੀ। ਉਸ ਜਹਾਜ਼ ਦੇ ਵਿੱਚ ਉਹਨੂੰ ਇੱਕ ਜਗ੍ਹਾ ਜਾ ਕੇ ਉਤਾਰਿਆ ਜਾਂਦਾ ਸੀਗਾ ਏਅਰਪੋਰਟ ਤੇ। ਉੱਥੇ ਇੱਕ ਵੱਡੀ ਸਾਰੀ ਵੈਨ ਖੜ੍ਹੀ ਹੁੰਦੀ ਸੀਗੀ, ਉਸ ਵੈਨ ਦੇ ਵੀ ਸ਼ੀਸ਼ੇ ਕਾਲੇ ਹੁੰਦੇ ਸੀ। ਉਹਨੂੰ ਤੇ ਉਸ ਤਰ੍ਹਾਂ ਦੇ ਹੋਰ ਕੁਛ ਬੰਦੇ ਜਿਹੜੇ ਇਸ ਤਰ੍ਹਾਂ ਦੇ ਸੀਕਰੇਟ ਪ੍ਰੋਜੈਕਟਸ ਤੇ ਕੰਮ ਕਰਦੇ ਸੀ, ਕਲਾਸੀਫਾਈਡ ਪ੍ਰੋਜੈਕਟ ਇਹਨਾਂ ਨੂੰ ਕਹਿੰਦੇ, ਕਲਾਸੀਫਾਈਡ ਪ੍ਰੋਜੈਕਟਸ ਤੇ ਕੰਮ ਕਰਨ ਵਾਲੇ ਬੰਦਿਆਂ ਨੂੰ ਉਸ ਵੈਨ, ਉਸ ਗੱਡੀ ਦੇ ਵਿੱਚ ਲੇਕ ਪਪੂਸ ਤੋਂ ਲੈ ਕੇ ਲੇਕ ਗਰੂਮ ਤੱਕ ਜਿਹੜਾ ਏਰੀਆ ਪੈਂਦਾ ਹੈ, Area-51 ਜਿਹਨੂੰ ਕਿਹਾ ਜਾਂਦਾ, ਡ੍ਰੀਮਲੈਂਡ ਕੋਡ ਨੇਮ, ਉੱਥੇ ਲੈ ਕੇ ਜਾਇਆ ਜਾਂਦਾ ਸੀਗਾ। ਫਿਰ ਉਹ ਦੱਸਦਾ ਵੀ ਉਹਦੇ ਅੰਦਰ ਇੱਕ ਬੜੇ ਹੀ ਗੁਪਤ ਢੰਗ ਦੇ ਬਹੁਤ ਮੋਟੇ-ਮੋਟੇ ਗੇਟ ਲੱਗੇ ਹੁੰਦੇ ਸੀ। ਫਿਰ ਇੱਕ ਹੈਂਗਰ ਆ ਜਾਂਦਾ ਸੀਗਾ, ਐਸ ਫੋਰ ਉਹਦਾ ਕੋਡ ਨੇਮ ਸੀਗਾ ਗਲੀਲੀਓ, ਤੇ ਉਹਦੇ ਅੰਦਰ ਫਿਰ ਮੈਂ ਵੜਿਆ। ਜਦ ਮੈਂ ਪਹਿਲੀ ਵਾਰ ਵੜਿਆ ਤਾਂ ਉੱਥੇ ਇੱਕ ਡਲ ਗ੍ਰੇਇਸ਼ ਸਟੀਲ ਕਲਰ ਦੀ, ਯਾਨੀ ਡਲ ਗ੍ਰੇ ਕਲਰ ਦੀ ਸਟੀਲ ਵਰਗੇ ਰੰਗ ਦੀ ਇੱਕ ਯੂ ਐਫ ਓ ਖੜ੍ਹੀ ਸੀਗੀ, ਜਿਹਦਾ ਸਾਈਜ਼ ਜਿਹੜੀ ਬਵੰਜਾ ਤੋਂ ਚੁਰੰਜਾ ਫੁੱਟ ਜਿਹਦਾ ਘੇਰਾ ਹੋਣਾ, ਜਿਹਦੀ ਸੋਲਾਂ ਫੁੱਟ ਉਚਾਈ ਸੀ। ਕਹਿੰਦਾ ਮੈਂ ਉੱਥੇ ਖੜ੍ਹੇ ਬੰਦਿਆਂ ਨੂੰ ਪੁੱਛਿਆ, ਬੌਬ ਨੇ ਆਪਣੀ ਇੰਟਰਵਿਊ ਦੇ ਵਿੱਚ ਦੱਸਿਆ ਕਿ ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਯਾਰ ਕੋਈ ਐਡਵਾਂਸਡ ਏਅਰਕ੍ਰਾਫਟ ਲੱਗਦਾ ਮੈਨੂੰ ਯੂ ਐਸ ਦਾ ਇਹ, ਵੀ ਜਿਹਨੂੰ ਲੋਕ ਬ- ਮੈਂ ਦੇਖਦਾ ਲੋਕ ਵੀਡੀਓਜ਼ ਵਗੈਰਾ ਪਾਉਂਦੇ ਨੇ ਜਾਂ ਫੋਟੋਆਂ ਖਿੱਚਦੇ ਨੇ ਜਾਂ ਕਹਿੰਦੇ ਨੇ ਵੀ ਉਡਨ ਤਸ਼ਤਰੀਆਂ ਦਿਖਦੀਆਂ ਨੇ, ਵੀ ਉਹ ਲੱਗਦਾ ਵੀ ਉਹ ਸਰਕਾਰ ਦੇ ਹੀ ਨੇ ਸਾਰੇ ਹਥਿਆਰ, ਯਾਨੀ ਗੁਪਤ ਤੌਰ ਤੇ ਸਰਕਾਰ ਇਹ ਹਥਿਆਰ ਬਣਾ ਰਹੀ ਹੈ। ਕਿਉਂਕਿ ਬੌਬ ਨੂੰ ਪਤਾ ਸੀ ਵੀ ਉਸ ਸਮੇਂ S R seventy one Blackbird ਨਾਮ ਦਾ ਜਿਹੜਾ ਸਪਾਈ ਪਲੇਨ ਬਣਾਇਆ ਜਾ ਰਿਹਾ ਸੀਗਾ ਉਹਨਾਂ ਟਾਈਮਾਂ ਦੇ ਵਿੱਚ। ਤਾਂ ਉਹਨੇ ਦੇਖਿਆ ਜਿਹੜੀ ਦੀ ਫਿਰ ਉਹ ਜਿਹਦੇ ਤੇ ਉਹਨੇ ਉਹਨਾਂ ਨੇ ਕਿਹਾ ਵੀ ਨਹੀਂ, ਇਹ hundred and one percent alien U F O ਹੈ ਤੇ ਤੈਨੇ ਇਹਦੇ ਤੇ ਕੰਮ ਕਰਨਾ। ਉਹਨਾਂ ਨੇ ਫਿਰ ਉਹਨੂੰ ਉਹਦੇ ਅੰਦਰ ਲੈ ਕੇ ਗਏ। ਉਹਨਾਂ ਨੇ ਦਿਖਾਇਆ ਵੀ ਇਹਦੇ ਪਾਵਰ ਰਿਐਕਟਰ ਤੇ ਤੈਨੇ ਕੰਮ ਕਰਨਾ ਹੈ, ਤੈਨੇ ਇਹ ਦੇਖਣਾ ਵੀ ਇਹਦਾ ਪਾਵਰ ਰਿਐਕਟਰ ਕਿਵੇਂ ਜਿਹੜਾ ਪਾਵਰ ਸਪਲਾਈ ਕਰਦਾ ਸਾਰੇ ਇੰਜਨ ਨੂੰ, ਤੇ ਕੀ ਇਹਦਾ ਸਿਸਟਮ ਹੈ, ਕਿਵੇਂ ਇਹਦਾ ਪ੍ਰੋਪਲਸ਼ਨ ਸਿਸਟਮ ਹੈ। ਫਿਰ ਬੌਬ ਦੱਸਦਾ ਵੀ ਉਹਨੇ ਦੇਖਿਆ ਵੀ ਉਹਦੇ ਅੰਦਰ ਇੱਕ ਅਜੀਬ ਜਿਹਾ ਮਟੀਰੀਅਲ ਫਿਊਲ ਦੇ ਤੌਰ ਤੇ ਯੂਜ਼ ਹੁੰਦਾ ਸੀ, ਜਿਹਨੂੰ ਉਹਦੇ ਬਾਅਦ ਦੇ ਵਿੱਚ ਐਲੀਮ ਦੱਸਿਆ ਕਿ ਵੀ ਇਹਨੂੰ ਐਲੀਮੈਂਟ ਇੱਕ ਸੌ ਪੰਦਰਾਂ ਕਹਿੰਦੇ ਨੇ, ਜਿਹਦਾ ਨਾਮ ਕਿ ਬਾਅਦ ਚੋਂ ਆ ਕੇ, ਬਹੁਤ ਬਾਅਦ ਚੋਂ ਆ ਕੇ ਫਿਜ਼ਿਕਸ ਕੈਮਿਸਟਰੀ ਦੇ ਵਿੱਚ ਦਰਜ ਕੀਤਾ ਗਿਆ ਹੈ ਇੱਕ ਐਲੀਮੈਂਟ ਦੇ ਤੌਰ ਤੇ, ਕੈਮੀਕਲ ਦੇ ਤੌਰ ਤੇ, ਜਿਹਨੂੰ ਕਿ ਅੱਜ ਦੀ ਤਰੀਕ ਦੇ ਵਿੱਚ ਮਸਕੋਵੀਅਮ ਕਿਹਾ ਜਾਂਦਾ ਹੈ। ਤੇ ਉਹ ਉਹਦੇ ਨਾਲ ਚੱਲਦੀ ਸੀਗੀ। ਤੇ ਉਹ ਕੀ ਕਰਦੀ ਸੀਗੀ, ਉਹ ਯੂ ਐਫ ਓ ਦੱਸਦਾ ਵੀ ਉਹਦੇ ਜਿਹੜੇ ਉਹ ਇੱਕ ਤਾਂ ਉਹ ਕਹਿੰਦਾ ਵੀ ਜਿਹੜੇ ਉਹਦੇ ਪਾਵਰ ਰਿਐਕਟਰ ਸੀ ਨਾ, ਉਹ ਆਪਣੇ ਜਿਹੜੇ ਇਲੈਕਟ੍ਰਿਸਿਟੀ ਦੇ ਪਲਾਂਟ ਹੁੰਦੇ ਨੇ, ਪਾਵਰ ਪਲਾਂਟ ਹੁੰਦੇ ਨੇ, ਵੀ ਉਹ ਤਿੰਨ ਪਾਵਰ ਪਲਾਂਟਾਂ ਜਿੰਨੀ ਪਾਵਰ ਜਿਹੜੀ ਹੈ ਸਿੰਗਲ ਟਾਈਮ ਦੇ ਵਿੱਚ ਪੈਦਾ ਕਰ ਦਿੰਦਾ ਸੀ ਉਹ ਜਿਹੜੇ ਪਾਵਰ ਰਿਐਕਟਰ ਸੀਗੇ ਉਸ ਯੂ ਐਫ ਓ ਦੇ, ਯਾਨੀ ਇੰਨੀ ਐਨਰਜੀ ਚਾਹੀਦੀ ਹੈ ਉਹ ਕਹਿੰਦਾ ਯੂ ਐਫ ਓ ਨੂੰ ਇੱਕ ਨੂੰ ਉੱਡਣ ਲਈ। ਕਿਉਂਕਿ ਉਹਨੇ ਦੱਸਿਆ ਫਿਰ ਵੀ ਇਹ ਕੀ ਕਰਦੀ ਹੈ, ਇਹ ਗ੍ਰੈਵਿਟੀ ਨੂੰ ਕੱਟ ਦਿੰਦੀ ਹੈ। ਗ੍ਰੈਵਿਟੀ ਨੂੰ ਕੱਟਣ ਦੇ ਕਰਕੇ ਸਪੇਸ ਡਿਸਟੋਰਸ਼ਨ ਪੈਦਾ ਹੋ ਜਾਂਦੀ ਹੈ। ਸਪੇਸ ਡਿਸਟੋਰਸ਼ਨ ਪੈਦਾ ਹੋਣ ਦੇ ਨਾਲ ਜਦੋਂ ਗ੍ਰੈਵਿਟੀ ਕਿਸੇ ਚੀਜ਼ ਦੀ ਘਟ ਜਾਂਦੀ ਹੈ ਨਾ ਵੀਰੋ, ਤਾਂ ਉਹਦੇ ਲਈ ਸਮਾਂ ਜਿਹੜਾ ਹੈਗਾ ਉਹਦਾ ਵਜੂਦ ਨਹੀਂ ਰਹਿੰਦਾ। ਸਮਾਂ ਜਿਹੜਾ ਹੈ, ਜਿਵੇਂ ਕਿ ਲਗਾ ਲਓ ਵੀ ਇਹ ਜਿਹੜੀਆਂ ਉਡਨ ਤਸ਼ਤਰੀਆਂ ਨੇ ਉਹ ਗ੍ਰੈਵਿਟੀ ਨੂੰ ਡਿਸਟੋਰਟ ਕਰਕੇ ਟਾਈਮ ਦੇ ਵਿੱਚ ਮੂਵ ਕਰਦੀਆਂ ਨੇ, ਸਕਿੰਟ 'ਚ ਇੱਥੇ, ਸਕਿੰਟ 'ਚ ਇੱਥੇ, ਸਕਿੰਟ 'ਚ ਇੱਥੇ, ਇੱਥੇ ਦਿਖਦੀਆਂ ਨੇ। ਉਹ ਕਿੰਨੇ ਸਥਾਨ 'ਚ ਕਿੱਥੇ ਤੋਂ ਉੱਥੇ ਤੋਂ ਉੱਥੇ ਤੱਕ, ਇੱਥੇ ਤੋਂ ਇੱਥੇ ਤੱਕ ਕਿਵੇਂ ਗਈਆਂ ਇਹ ਨਹੀਂ ਦਿਸਦਾ, ਇੰਨੀ ਤੇਜ਼ੀ ਨਾਲ ਜਾਂਦੀਆਂ। ਉਹ ਸਮੇਂ 'ਚ ਇੱਥੋਂ ਇੱਥੇ ਸਕਿੰਟ 'ਚ ਅੱਖ ਦੇ ਝਪਕੇ ਨਾਲ ਸਮਾਂ ਬੀਤਿਆ, ਇੱਥੋਂ ਇੱਥੇ ਦਿਖਦੀ ਹੈ, ਇੱਥੋਂ ਇੱਥੇ ਦਿਖਦੀ ਹੈ, ਇੱਥੋਂ ਇੱਥੇ ਦਿਖਦੀ ਹੈ। ਤਾਂ ਉਹ ਇੰਨੀ ਤੇਜ਼ੀ ਨਾਲ ਚੱਲਦੀ ਹੈ ਕਿਉਂਕਿ ਉਹ ਜ਼ਿਆਦਾਤਰ ਗ੍ਰੈਵਿਟੀ ਨੂੰ ਡਿਸਟੋਰਟ ਕਰਕੇ ਸਮੇਂ ਦੇ ਵਿੱਚ ਚੱਲਣ ਲੱਗ ਜਾਂਦੀ ਹੈ। ਉਹ ਇੱਕ ਇੱਕ ਤਰ੍ਹਾਂ ਨਾਲ ਵੋਇਡ ਪੈਦਾ ਕਰ ਲੈਂਦੀ ਹੈ, ਇੱਕ ਐਸਾ ਘੇਰਾ ਜਿਹਾ ਪੈਦਾ ਕਰ ਲੈਂਦੀ ਹੈ ਜਿਹੜਾ ਉਹਨੂੰ ਸੜੁੱਕੇ ਵਾਂਗੂ ਅੰਦਰ ਖਿੱਚ ਲੈਂਦਾ, ਜਿਹਦੇ ਅੰਦਰ ਬਿਲਕੁਲ ਵੈਕੂਮ ਹੁੰਦਾ, ਤੇ ਉਹ ਖਿੱਚਣ ਦੇ ਕਰਕੇ ਜਿਹੜਾ ਇਹ ਸਕਿੰਟਾਂ ਦੇ ਵਿੱਚ ਬਹੁਤ ਦੂਰ ਤੱਕ ਮੂਵ ਕਰ ਜਾਂਦੀ ਹੈ। ਯਾਨੀ ਸਮੇਂ ਉੱਥੇ ਸਥਾਨ ਦੇ ਮਾਇਨੇ ਹੀ ਨਹੀਂ ਰਹਿੰਦੇ ਵੀ ਵਿਚਾਲੇ ਕਿੰਨੀ ਥਾਂ ਹੈ, ਕਿੰਨੀ ਦੂਰ ਆ। ਉਹ ਸਕਿੰਟਾਂ ਦੇ ਵਿੱਚ ਸੈਂਕੜੇ ਮੀਲ ਪਰਾਂ ਦਿਸਦੀ ਹੈ। ਇੱਥੇ ਇੱਥੇ ਕਦੇ ਐਂ ਆਪਾਂ ਜਦੋਂ ਰਿਕਾਰਡਿੰਗਸ ਵਗੈਰਾ ਦੇਖਦੇ ਹਾਂ ਕਿਸੇ ਦੀਆਂ ਯੂ ਐਫ ਓਜ਼ ਦੀਆਂ ਪਾਈਆਂ ਹੋਈਆਂ, ਤਾਂ ਉਹ ਇਸੇ ਤਰ੍ਹਾਂ। ਤਾਂ ਉਹਨੇ ਦੱਸਿਆ ਵੀ ਜਿਹੜਾ ਯੂ ਐਸ ਨੇ S R seventy one Blackbird, F one seventeen stealth fighter ਤੇ ਜਿਹੜਾ ਇਹਨਾਂ ਦੇ ਫਿਫਟੀ ਟੂ ਬੰਬਰਸ ਨੇ ਜਿਹੜੇ, ਉਹ ਵੀ ਉਹ ਉੱਥੇ ਹੀ ਬਣਾਏ ਤੇ ਟੈਸਟ ਕੀਤੇ ਗਏ ਨੇ, ਤੇ ਜ਼ਿਆਦਾਤਰ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਯੂ ਐਫ ਓਜ਼ ਚੋਂ ਰਿਕਵਰ ਹੋਈ ਵੀ ਟੈਕਨੋਲੋਜੀ ਹੀ ਇੰਜਨਾਂ ਦੇ ਵਿੱਚ ਵਰਤੀ ਗਈ ਹੈ। ਤੇ ਉਹਨੇ ਕਿਹਾ ਵੀ ਅਸਲ ਦੇ ਵਿੱਚ Area-51 ਜਿਹੜਾ ਹੈ ਉਹ ਟੈਸਟ ਰੇਂਜ ਹੈ ਇਹੋ ਜਿਹੇ ਬਣਾਏ ਹੋਏ ਐਗਜ਼ੋਟੀਕਲ ਵਹੀਕਲਸ ਦਾ। ਉੱਥੇ ਜਿਹੜਾ ਹੈਗਾ ਫਿਰ ਉਹ ਦੱਸਦਾ ਵੀ ਇਹਨੂੰ Air Force Base test range ਕਹਿ ਦਿੰਦੇ ਨੇ। ਇਹ ਜਿਹੜੀ ਆ ਸੁਪਰ ਸੀਕਰੇਟ ਏਅਰ ਕਰਾਫਟ ਬਣਾਉਣ ਦੀ ਤੇ ਟੈਸਟ ਕਰਨ ਦੀ ਫੈਸਿਲਿਟੀ ਹੈ। ਬੌਬ ਕੀ ਹੋਇਆ ਫਿਰ ਉਸ ਤੋਂ ਬਾਅਦ ਜਦੋਂ ਵੀ ਬੌਬ ਉੱਥੇ ਜਾਂਦਾ ਸੀਗਾ ਤਾਂ ਉਹ ਉਹ ਬੌਬ ਘਰੇ ਕਈ ਵਾਰ ਘਰੇ ਬੈਠਾ ਹੁੰਦਾ, ਉਹਦੇ ਕੋਲ ਸੀ ਆਈ ਏ ਦਾ ਏਜੰਟ ਕਾਲੇ ਜਿਹੇ ਕੋਟ ਪੈਂਟ ਦੇ ਵਿੱਚ ਪਹੁੰਚ ਜਾਂਦਾ ਤੇ ਉਹਨੂੰ ਨਾਲ ਲੈ ਕੇ ਚੱਲ ਪੈਂਦਾ। ਬੌਬ ਸਾਲ ਸਵਾ ਸਾਲ, ਉਦੋਂ ਬੌਬ ਦਾ ਹੋਇਆ ਸੀ ਅਸਲ ਦੇ ਵਿੱਚ ਵਿਆਹ, ਤੇ ਬੌਬ ਸਾਲ ਸਵਾ ਸਾਲ ਗਾਇਬ ਰਹਿੰਦਾ, ਕਦੇ ਡੇਢ ਸਾਲ ਲਈ ਗਾਇਬ ਰਹਿੰਦਾ। ਫਿਰ ਉਹ ਕਦੇ ਇੱਕ ਦਿਨ ਸਵੇਰੇ ਸਵੇਰੇ ਸਾਜਰੇ ਆਪਦੇ ਘਰੇ ਪਹੁੰਚ ਜਾਂਦਾ ਤੇ ਉਹਦੀ ਘਰ ਵਾਲੀ ਦੇਖਦੀ, ਪੁੱਛਦੀ ਨਾ, ਉਹ ਕੁਛ ਦੱਸ ਸਕਦਾ ਸੀਗਾ। ਉਹ ਉਹਨੂੰ ਲਿਜਾਣ ਦਾ ਢੰਗ ਵੀ ਜਿਹੜਾ ਹੈ ਲੁਕੋ ਛੁਪਾ ਕੇ, ਜਿਵੇਂ ਕਾਲੇ ਪਰਦਿਆਂ ਵਾਲੀਆਂ ਚੀਜ਼ਾਂ 'ਚ। ਫਿਰ ਬੌਬ ਦੀ ਜਿਹੜੀ ਪ੍ਰੋਬਲਮ ਸ਼ੁਰੂ ਹੋ ਗਈ ਜਦੋਂ ਉਹ ਚਾਰ ਪੰਜ ਵਾਰ ਘਰੋਂ ਗਾਇਬ ਰਿਹਾ, ਤਾਂ ਮਤਲਬ ਬੌਬ ਦੁਨੀਆ ਦੇ ਸਾਹਮਣੇ ਇੱਥੇ ਸਵਾਲ ਪੈਦਾ ਹੁੰਦਾ ਕਿਉਂ ਆਇਆ ਤੇ ਕਿਉਂ ਉਹਦੀ ਗੱਲ ਤੇ ਯਕੀਨ ਕੀਤਾ ਜਾਣਾ ਚਾਹੀਦਾ, ਕਿਉਂਕਿ ਚਾਰ ਪੰਜ ਵਾਰ ਇੱਦਾਂ ਹੀ ਸਾਲ ਸਾਲ ਡੇਢ ਡੇਢ ਸਾਲ ਲਈ ਜਦੋਂ ਗਾਇਬ ਰਿਹਾ, ਉਦੋਂ ਉਹਦਾ ਜਦ ਜਦੋਂ ਉਹਨੂੰ ਨੌਕਰੀ ਮਿਲੀ ਇਹ, ਉਸ ਤੋਂ ਪਹਿਲਾਂ ਉਹ ਕੁਆਰਾ ਸੀ ਤੇ ਫਿਰ ਉਹਦਾ ਵਿਆਹ ਹੋ ਗਿਆ। ਜਦੋਂ ਉਹਦਾ ਚੰਗੀ ਨੌਕਰੀ ਮਿਲ ਜਾਂਦੀ ਆ, ਵਿਆਹ ਹੋ ਜਾਂਦਾ, ਪੈਸੇ ਵੀ ਖੁੱਲ੍ਹੇ ਮਿਲਦੇ ਹੋਣੇ ਆ ਇਸ ਕੰਮ ਦੇ। ਤਾਂ ਉਹਦਾ ਜਦੋਂ ਵਿਆਹ ਹੋਇਆ ਤਾਂ ਉਹ ਉਹਦੀ ਪਤਨੀ ਦੇਖਦੀ ਵੀ ਸਾਲ ਡੇਢ ਸਾਲ ਬੰਦਾ ਗਾਇਬ ਰਹਿੰਦਾ, ਸਾਲ ਡੇਢ ਸਾਲ ਮਗਰੋਂ ਇੱਕ ਸਵੇਰ ਸਵੇਰੇ ਆ ਜਾਂਦਾ ਏ। ਉਹ ਪੁੱਛਦੀ ਵੀ ਤੂੰ ਕਿੱਥੇ ਜਾਂਦਾ ਏ, ਨਾ ਉਹ ਉਹਨੂੰ ਦੱਸ ਸਕਦਾ ਸੀ। ਉਹਨੂੰ ਦੱਸਣ ਦਾ ਮਤਲਬ ਸੀ ਉਹਦੀ ਵੀ ਜਾਨ ਖਤਰੇ ਦੇ ਵਿੱਚ ਪਾਉਣਾ। ਤਾਂ ਉਹਦੀ ਲਾਈਫ ਜਿਹੜੀ ਆ ਬਿਲਕੁਲ ਡਿਸਟਰਬ ਹੋ ਗਈ। ਫਿਰ ਚੌਥੇ ਪੰਜ ਚਾਰ ਪੰਜ ਵਾਰ ਜਦੋਂ ਉਹ ਗਾਇਬ ਰਿਹਾ ਤਾਂ ਉਹਨੂੰ ਪਤਾ ਲੱਗਿਆ ਵੀ ਉਹਦੀ ਪਤਨੀ ਦਾ ਕਿਸੇ ਦੇ ਨਾਲ ਅਫੇਅਰ ਹੋ ਗਿਆ। ਤਾਂ ਫਿਰ ਫਿਰ ਜਦੋਂ ਅਗਲੀ ਵਾਰ ਉਹ ਗਿਆ ਤਾਂ ਉਹ ਉਹਦੀ ਪਤਨੀ ਨੂੰ ਬਹੁਤ ਜ਼ਿਆਦਾ ਫਿਕਰ ਹੋਣ ਲੱਗ ਗਈ ਵੀ ਇਹ ਕਿੱਥੇ ਗਾਇਬ ਹੁੰਦਾ, ਵੀ ਕੋਈ ਨਾ ਕੋਈ ਗੜਬੜ ਤਾਂ ਹੈਗੀ ਆ। ਉਹਨੇ ਬੌਬ ਦੇ ਮਿੱਤਰਾਂ ਤੇ ਰਿਸ਼ਤੇਦਾਰਾਂ ਨਾਲ ਗੱਲ ਕੀਤੀ। ਜਦੋਂ ਇੱਕ ਸਵੇਰ ਉਹ ਘਰੇ ਆਇਆ ਤਾਂ ਉਹਨੂੰ ਸਾਰਿਆਂ ਨੂੰ ਬੁਲਾ ਲਿਆ ਉਹਦੀ ਪਤਨੀ ਨੇ, ਉਹ ਸਾਰੇ ਆ ਗਏ, ਉਹਨਾਂ ਨੇ ਉਹਨੂੰ ਘੇਰ ਲਿਆ, ਕਿਹਾ ਵੀ ਸੱਚ ਦੱਸ ਅੱਜ ਤੂੰ। ਤਾਂ ਦੋਸਤਾਂ ਤੇ ਪਤਨੀ ਨੂੰ ਉਹਨੇ ਸਾਰੀ ਗੱਲ ਦੱਸੀ। ਜਦੋਂ ਦੱਸੀ ਤਾਂ ਉਹਨਾਂ ਨੂੰ ਯਕੀਨ ਨਾ ਆਵੇ। ਉਹ ਉਹਨਾਂ ਨੂੰ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ। ਬੌਬ ਨੂੰ ਕਿਉਂਕਿ ਪਤਾ ਸੀਗਾ ਵੀ ਉਹਨੂੰ ਸ਼ਡਿਊਲ ਪਤਾ ਸੀ ਵੀ ਕਿਸ ਦਿਨ ਇਹਨਾਂ ਨੂੰ ਟੈਸਟ ਕੀਤਾ ਜਾਂਦਾ, ਜਿਹੜੇ ਵਹੀਕਲਾਂ 'ਤੇ ਉਹ ਕੰਮ ਕਰਦੇ ਰਹੇ ਨੇ, ਜਿਹੜੇ ਪ੍ਰਪਲਸ਼ਨ ਇੰਜਨ 'ਤੇ ਉਹਨੇ ਕੰਮ ਕੀਤਾ ਸੀ ਪਾਵਰ ਰਿਐਕਟਰ ਦੇ ਥਰੂ, ਤਾਂ ਉਹ ਕਿਹੜੇ ਕਿਹੜੇ ਉਹ ਵਹੀਕਲਾਂ 'ਚ ਫਿੱਟ ਕਰਕੇ ਉਸ ਤਰ੍ਹਾਂ ਦੀਆਂ ਉਡਨ ਤਸ਼ਤਰੀਆਂ ਸਰਕਾਰ ਬਣਾ ਕੇ, ਮਿਲਟਰੀ ਬਣਾ ਕੇ ਉਡਾਉਂਦੀ ਕਦੋਂ ਆ। ਉਹ ਬੁੱਧਵਾਰ ਦਾ ਦਿਨ ਹੋਇਆ ਕਰਦਾ ਸੀ। ਉਹਨੇ ਦੱਸਿਆ ਵੀ ਬੁੱਧਵਾਰ ਸ਼ਾਮ ਜਿਹਨੂੰ ਸੱਤ ਵਜੇ ਤੋਂ ਲੈ ਕੇ ਦਸ ਕੁ ਵਜੇ ਦੇ ਵਿੱਚ ਵਿੱਚ ਉਹ ਇਹ ਸਾਰੀਆਂ ਟੈਸਟ ਫਲਾਈਟਾਂ ਹੁੰਦੀਆਂ ਨੇ ਇਹਦੀਆਂ, ਆਪਾਂ ਚੱਲਦੇ ਹਾਂ। ਉਹ ਨਵਾਡਾ ਦੇ ਰੇਗਿਸਤਾਨ 'ਚ ਜਾ ਕੇ ਇੱਕ ਜਗ੍ਹਾ ਲੁੱਕ ਕੇ ਬਹਿ ਗਏ। ਉਹਨੇ ਫਿਰ ਦਿਖਾਇਆ ਵੀ ਉਹ ਸਾਰੀਆਂ ਉਡਨ ਤਸ਼ਤਰੀਆਂ ਉਡੀਆਂ, ਲਾਈਟ ਕਦੇ ਐਂ ਨੂੰ ਜਾਵੇ, ਕਦੇ ਐਂ ਨੂੰ ਜਾਵੇ, ਸਕਿੰਟ ਦੇ ਵਿੱਚ ਇਹੋ ਜਿਹੀ ਮਨੂਵਰਿੰਗ ਕਰਦੀ ਸੀ, ਯਾਨੀ ਉਹਦੀ ਮੂਵਮੈਂਟ ਇੰਨੀ ਟੇਢੀ ਮੇਢੀ, ਇੰਨੀ ਤੇਜ਼ ਕਿ ਧਰਤੀ ਦੇ ਉਹ ਮੰਨ ਹੀ ਨਹੀਂ ਸਕਦੇ ਵੀ ਧਰਤੀ 'ਤੇ ਇਹੋ ਜਿਹੀ ਕੋਈ ਵੀ ਟੈਕਨੋਲੋਜੀ ਮੌਜੂਦ ਨਹੀਂ ਜਿਹੜੀ ਇੰਨੀ ਤੇਜ਼ੀ ਨਾਲ ਕਿਸੇ ਵਹੀਕਲ ਨੂੰ ਗਤੀ ਕਰਾ ਸਕੇ। ਜਦੋਂ ਫਿਰ ਸਾਰਿਆਂ ਨੇ ਉਹਨਾਂ ਨੇ ਵੀ ਦੇਖ ਲਿਆ, ਉਹਨਾਂ ਨੇ ਕੁਛ ਚੀਜ਼ਾਂ ਦੀਆਂ ਫੋਟੋਆਂ ਵੀ ਖਿੱਚੀਆਂ, ਉਹਨਾਂ ਨੇ ਰਿਕਾਰਡਿੰਗਾਂ ਵੀ ਕੀਤੀਆਂ। ਉਹ ਫਿਰ ਦੋ ਫਿਰ ਅਗਲੀ ਵਾਰ ਫੇਰ ਅਗਲੇ ਬੁੱਧਵਾਰ ਫੇਰ ਜਾਣ ਚਲ ਗਏ। ਫਿਰ ਉਸ ਤੋਂ ਅਗਲੇ ਬੁੱਧਵਾਰ ਜਦੋਂ ਉਹ ਮਤਲਬ ਤਿੰਨ ਵਾਰ ਜਾ ਚੁੱਕੇ ਸੀ, ਜਦੋਂ ਉਹ ਚੌਥੀ ਵਾਰ ਗਏ ਉੱਥੇ ਤਾਂ ਉਹਨਾਂ ਨੂੰ ਫੜੇ ਗਏ, ਉਹ ਪਤਾ ਲੱਗ ਗਿਆ। ਫਿਰ ਉਹਨਾਂ ਨੂੰ ਚੱਕ ਲਿਆ ਸਾਰਿਆਂ ਨੂੰ, ਸਾਰਿਆਂ ਨੂੰ ਧਮਕਾਇਆ ਗਿਆ, ਡਰਾਇਆ ਗਿਆ ਵੀ ਤੁਹਾਨੂੰ ਮਾਰ ਦਾਂਗੇ ਜੇ ਕਿਤੇ ਤੁਸੀਂ ਮੂੰਹ ਖੋਲ੍ਹਿਆ। ਫਿਰ ਬੌਬ ਨੂੰ ਪੁੱਛਿਆ ਗਿਆ, ਉਹਨੂੰ ਬਹੁਤ ਜ਼ਿਆਦਾ ਇੰਟੈਰੋਗੇਟ ਕੀਤਾ ਗਿਆ। ਉਹਨੂੰ ਪੁੱਛਿਆ ਗਿਆ ਵੀ ਜਿਹੜਾ ਫਲਾਈਟ ਟੈਸਟ ਸ਼ਡਿਊਲ ਦਾ ਡਾਟਾ ਏ, ਇਹ ਤੂੰ ਕਿਹਨੂੰ ਕਿਹਨੂੰ ਦੱਸਿਆ ਇਹਦੇ ਬਾਰੇ ਵੀ ਇਹ ਬੁੱਧਵਾਰ ਨੂੰ ਜਾਂ ਕਿਹੜੇ ਟਾਈਮ ਕਿੰਨੇ ਵਹੀਕਲ ਨਿਕਲਦੇ ਨੇ, ਵੀ ਜਿਹੜਾ ਟੈਸਟ ਡਾਟਾ ਜਿਹੜਾ ਹੈਗਾ ਸਾਡਾ ਉਹ ਤੂੰ ਲੀਕ ਕੀਤਾ ਏ ਤੇ ਇਹ ਜਿਹੜੀ ਹੈ ਨੈਸ਼ਨਲ ਸਿਕਿਉਰਿਟੀ ਦੇ ਲਈ ਇਹ ਚੀਜ਼ ਖਤਰਾ ਹੈ, ਤੂੰ ਦੱਸ। ਬੌਬ ਨੇ ਕਸਮਾਂ ਖਾ ਕੇ ਕਿਹਾ ਵੀ ਮੈਂ ਇੱਕ ਆਰਮ ਆਰਮੀ ਦੇ ਨਾਲ ਕੰਮ ਕਰਦਾ, ਇੰਨਾ ਤਾਂ ਮੈਨੂੰ ਪਤਾ ਹੀ ਆ ਵੀ ਮੈਂ ਕਿੰਨੀ ਕੁ ਚੀਜ਼ ਕਿਹਨੂੰ ਦੱਸ ਸਕਦਾ। ਮੈਂ ਸਿਰਫ ਆਪਣੀ ਵਾਈਫ ਨੂੰ ਤੇ ਆਪਣੇ ਬਹੁਤ ਹੀ ਖਾਸ ਆਹ ਆਹ ਬੰਦਿਆਂ ਨੂੰ ਦੱਸਿਆ, ਉਹ ਸਾਰੇ ਜ਼ਿੰਮੇਵਾਰ ਬੰਦੇ ਨੇ, ਉਹਨਾਂ ਨੂੰ ਵੀ ਪਤਾ ਹੈ ਨੈਸ਼ਨਲ ਸਿਕਿਉਰਿਟੀ ਨਾਲ ਜੁੜਿਆ ਹੋਇਆ ਮੈਟਰ ਹੈ, ਉਹ ਕਦੇ ਕਿਸੇ ਨੂੰ। ਪਰ ਉਹ ਉਹਨੂੰ ਧਮਕੀਆਂ ਦੇਈ ਗਏ। ਉਹਨਾਂ ਨੇ ਉਹਦੇ ਸਿਰ ਤੇ ਪਿਸਤੌਲ ਵੀ ਤਾਣ ਲਈ, ਫਿਰ ਉਹਨੂੰ ਕਿਹਾ ਵੀ ਤੇਰੀ ਪਤਨੀ ਨੂੰ ਅਸੀਂ ਮਾਰ ਦਾਂਗੇ ਜੇ ਤੇ ਕਿ ਤੂੰ ਕਿਤੇ ਵੀ ਮੂੰਹ ਖੋਲ੍ਹਿਆ। ਤਾਂ ਬੌਬ ਜਿਹੜਾ ਹੈ ਇਹੀ ਜਿਹੀ ਸੀ, ਬੌਬ ਚਾਹੁੰਦਾ ਸੀਗਾ ਵੀ ਮੈਂ ਇਸ ਪ੍ਰੋਜੈਕਟ ਤੇ ਕੰਮ ਨਾ ਕਰਾਂ, ਮੈਂ ਇਸ ਸਿਚੁਏਸ਼ਨ ਚੋਂ ਬਾਹਰ ਨਿਕਲ ਸਕਾਂ। ਇਸ ਮਜਬੂਰੀ ਦੇ ਮਾਰੇ ਉਹਨੇ ਦੇਖਿਆ ਵੀ ਉਹ ਜਿੰਨਾ ਇਸ ਸਿਚੁਏਸ਼ਨ ਤੋਂ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਉਨਾ ਹੀ ਏਜੰਸੀਆਂ ਤੇ ਉਹਨੂੰ ਘੇਰਿਆ ਜਾ ਰਿਹਾ ਸੀ, ਉਹਨੂੰ ਧਮਕਾਇਆ ਜਾ ਰਿਹਾ ਸੀ, ਉਹਦੇ ਦੋਸਤਾਂ ਮਿੱਤਰਾਂ ਨੂੰ ਖਤਰਾ ਹੋ ਗਿਆ ਸੀ। ਹਰਖ ਕੇ ਫਿਰ ਉਹਨੇ ਕਿਹਾ, ਉਹਦੇ ਕੋਲ ਕੋਈ ਚਾਰਾ ਨਹੀਂ ਰਿਹਾ। ਤੁਸੀਂ ਦੱਸੋ ਦੋਸਤੋ, ਕੋਈ ਇਸ ਤਰ੍ਹਾਂ ਦੀ ਸਥਿਤੀ ਹੋਵੇ, ਤੁਸੀਂ ਕਿਸੇ ਸਰਕਾਰ ਦੇ ਕਿਸੇ ਪ੍ਰੋਜੈਕਟ ਤੇ ਗੁਪਤ ਤੇ ਕੰਮ ਕਰ ਰਹੇ ਹੋਵੋ, ਸਰਕਾਰ ਤੁਹਾਨੂੰ ਕਿਸੇ ਪਾਸੇ ਜਾਣ ਨਾ ਦੇਵੇ, ਖਹਿੜਾ ਨਾ ਛੱਡੇ, ਤਾਂ ਤੁਸੀਂ ਕੀ ਕਰੋਗੇ? ਮੀਡੀਆ ਕੋਲ ਹੀ ਜਾਓਗੇ, ਫਿਰ ਰੌਲਾ ਹੀ ਪਾਓਗੇ ਕੁਛ ਹੈ, ਜਾਂ ਫਿਰ ਤਾਂ ਆਪੇ ਸਰਕਾਰ ਤੁਹਾਨੂੰ ਹੱਥ ਬੰਨ੍ਹ ਦੂਗੀ ਵੀ ਜਾ ਬਾਬਾ ਤੂੰ ਇੰਨਾ ਬੋਲੇਗਾ ਸਾਡਾ ਸਾਰੇ ਰਾਜ ਖੁੱਲਣਗੇ। ਤਾਂ ਉਹ ਬੌਬ ਨੇ ਇਸ ਕਰਕੇ ਇਹ ਕੀਤਾ। ਉਹਨੇ ਫਿਰ ਜਾਰਜ ਨੈਪ ਦੇ ਨਾਲ ਕੰਟੈਕਟ ਕੀਤਾ। ਜਾਰਜ ਨੈਪ ਨੇ ਉੱਨੀ ਸੌ ਉਣਾਨਵੇਂ ਦੇ ਵਿੱਚ ਫਿਰ ਉਹਨੂੰ ਇੰਟਰਵਿਊ ਕੀਤਾ ਆਪਦੇ ਚੈਨਲ ਦੇ ਉੱਤੇ। ਜਾਰਜ ਉਹਨੇ ਫਿਰ ਐਸ ਫੋਰ ਹੰਡਰਡ ਦੇ ਬਾਰੇ ਦੱਸਿਆ ਵੀ ਮੈਂ ਉੱਥੇ ਬਿਲਕੁਲ ਨਹੀਂ ਮੁੜਨਾ ਚਾਹੁੰਦਾ, ਤੇ ਸੱਚੀ ਮੁੱਚੀ ਮੁੜਿਆ ਵੀ ਨਹੀਂ ਉਸ ਦਿਨ ਤੋਂ ਬਾਅਦ। ਉਹ ਕਹਿੰਦਾ ਵੀ ਉਹਨੂੰ ਉਹ ਮਾਰ ਨਹੀਂ ਸਕਦੇ, ਉਹਨੂੰ ਮਤਲਬ ਵੀ ਮੈਨੂੰ ਧਮਕਾਉਂਦੇ ਨੇ, ਜਾਂ ਉਹਨੂੰ ਪੱਤਰਕਾਰ ਪੁੱਛਦੇ ਵੀ ਤੈਨੂੰ ਕੋਈ ਮੌਤ ਦਾ ਖਤਰਾ ਨਹੀਂ ਹੈ, ਤੈਨੂੰ ਡਰ ਨਹੀਂ ਲੱਗਦਾ? ਉਹ ਕਹਿੰਦਾ ਮੈਨੂੰ ਮਾਰ ਹੀ ਨਹੀਂ ਸਕਦੇ। ਉਹ ਕਹਿੰਦਾ ਵੀ ਜੇ ਉਹਨਾਂ ਨੇ ਮੈਨੂੰ ਮਾਰਤਾ ਤਾਂ ਮੇਰੀ ਗੱਲ ਤੇ ਠੱਪਾ ਲੱਗ ਜਾਊਗਾ, ਵੀ ਮੈਂ ਜਿੰਨੀਆਂ ਗੱਲਾਂ ਕਹੀਆਂ ਉਹ ਸਾਰੀਆਂ ਦੀਆਂ ਸਾਰੀਆਂ ਸੱਚ ਸਾਬਤ ਹੋ ਜਾਣਗੀਆਂ। ਬੌਬ ਦੀ ਪ੍ਰਮਾਣਿਕਤਾ ਦੇ ਆਧਾਰ ਜਿਹੜੇ ਨੇ ਉਹ ਕੀ ਨੇ? ਪਹਿਲੀ ਗੱਲ ਤਾਂ ਸਭ ਤੋਂ ਵੱਡੀ ਕਿ ਵੀ ਉਹਨੇ lie detector test, polygraph test ਬਿਲਕੁਲ ਕਲੀਅਰਲੀ ਪਾਸ ਕੀਤਾ। ਉਹਨੇ ਜੋ ਵੀ ਗੱਲ ਬੋਲੀ ਉਹਦੇ ਸਾਹਮਣੇ ਉਹ ਸਾਰੀਆਂ ਗੱਲਾਂ ਸੱਚ ਦੱਸੀਆਂ ਤੇ ਮਸ਼ੀਨ ਨੇ ਇਹੀ ਕਿਹਾ ਵੀ ਇਹ ਸੱਚ ਦੱਸ ਰਿਹਾ। ਦੂਸਰਾ, ਜਾਰਜ ਨੈਪ ਨੇ ਉਸ ਤੋਂ ਬਾਅਦ ਜਿਹੜੀ ਹੈ ਉਹਦੀ ਇਨਫੋਰਮੇਸ਼ਨ ਮੰਗੀ ਜਦੋਂ ਸਰਕਾਰੀ ਡਿਪਾਰਟਮੈਂਟਾਂ ਤੋਂ ਵੀ ਇੱਥੇ ਤੁਹਾਡੇ ਕੋਲ Bob Lazar ਨਾਮ ਦਾ ਬੰਦਾ ਕੰਮ ਕਰਦਾ ਸੀ, ਤਾਂ ਉਹਨਾਂ ਨੇ ਮਤਲਬ ਉਹਨੂੰ ਨਾ ਵੀ ਨਾ ਵੀ ਨਹੀਂ ਕੀਤੀ, ਉਹਦੇ ਨਾਲ ਟਾਲ ਮਟੋਲ ਕੀਤੀ, ਮਾੜਾ ਵਿਵਹਾਰ ਕੀਤਾ, ਉਹਨੂੰ ਡਿਸਕਰੇਜ ਕਰਨ ਦੀ ਕੋਸ਼ਿਸ਼ ਕੀਤੀ। ਕਿਉਂਕਿ ਬੌਬ ਦੇ ਮਾਮਲੇ ਦੇ ਵਿੱਚ ਜੇ ਗੱਲ ਕਰੀਏ ਤਾਂ ਜਿਹੜਾ ਜਾਰਜ ਨੈਪ ਸੀਗਾ, ਉਹਦੀ ਤਾਂ ਇੱਕ ਤਰ੍ਹਾਂ ਨਾਲ ਉਹਦੇ ਨਾਲ ਦੋਸਤੀ ਹੋ ਗਈ ਸੀ, ਉਹਨੂੰ ਵੀ ਤਰਸ ਆਉਣ ਲੱਗ ਗਿਆ ਸੀ ਤਾਂ ਵੀ ਬੜੀ ਭੈੜੀ ਸਿਚੁਏਸ਼ਨ ਦੇ ਵਿੱਚ ਇਹ ਬੰਦਾ ਫਸਿਆ ਹੋਇਆ। ਤਾਂ ਉਹਨੇ ਬਹੁਤ ਗਹਿਰਾਈ ਦੇ ਵਿੱਚ ਉਹਨਾਂ ਦੇ ਆਲੇ ਦੁਆਲੇ ਹੋਰ ਬੰਦੇ ਪੱਟੇ, ਕੋਸ਼ਿਸ਼ ਕੀਤੀ, ਉਹਨੂੰ ਕਿਸੇ ਪਾਸਿਓਂ ਕਿਸੇ ਨੇ ਕੋਈ ਹੱਥ ਨਹੀਂ ਫੜਾਇਆ, ਕੋਈ ਕਲੂ ਉਹਨੂੰ ਮਿਲਿਆ ਨਹੀਂ। ਸਾਰੇ ਰਿਕਾਰਡ ਬੌਬ ਦੇ ਸਰਕਾਰੀ ਦਸਤਾਵੇਜ਼ਾਂ ਦੇ ਵਿੱਚੋਂ ਸਾਰਾ ਕੁਝ ਗਾਇਬ ਕਰ ਦਿੱਤਾ ਗਿਆ, ਉਹਦੇ I D proof ਗਾਇਬ ਕਰ ਦਿੱਤੇ ਗਏ। ਉਹ ਪਰ ਉਹਨੇ ਜਾਰਜ ਨੈਪ ਨੇ ਇੱਕ ਚੀਜ਼ ਦੇਖੀ ਵੀ ਉਹ ਜਿਹੜੇ ਜਿਹੜੇ ਮਹਿਕਮੇ, ਜਦੋਂ ਕੋਈ ਸਰਕਾਰੀ ਕਰਮਚਾਰੀ ਹੁੰਦਾ, ਉਹਦੇ ਕੁਛ ਟੈਕਸ ਕੱਟਦੇ ਨੇ ਜਾਂ ਕੁਛ ਭੱਤੇ ਕੱਟਦੇ ਨੇ ਜਾਂ ਉਹਦੇ ਚੋਂ ਲਾ ਲਓ ਪ੍ਰੋਵੀਡੈਂਟ ਫੰਡ ਦੇ ਪੈਸੇ ਕੱਟਦੇ ਨੇ ਜਾਂ ਕੋਈ ਇੰਸ਼ੋਰੈਂਸ ਦੇ ਪੈਸੇ ਕੱਟਦੇ ਨੇ। ਉਹਨੇ ਦੇਖਿਆ ਵੀ ਸਰਕਾਰੀ ਡਿਪਾਰਟਮੈਂਟਾਂ ਨੇ ਉਹਦੇ ਪੈਸੇ ਕੱਟੇ ਹੋਏ ਸੀਗੇ ਤੇ ਉੱਥੇ ਉਹਦੇ ਅਕਾਊਂਟ ਮੇਨਟੇਨਡ ਸੀ ਉਹ ਸਰਕਾਰੀ ਡਿਪਾਰਟਮੈਂਟਾਂ ਦੇ ਵਿੱਚ। ਉਹ ਕਹਿੰਦਾ ਵੀ ਜਦ ਕੋਈ ਬੰਦਾ ਕੋਈ ਸਰਕਾਰੀ ਚੀਜ਼ ਤੇ ਕੰਮ ਹੀ ਨਹੀਂ ਕਰ ਰਿਹਾ, ਇਹ ਪੈਸੇ ਤੁਸੀਂ ਬੌਬ ਦੇ ਕਿਵੇਂ ਕੱਟੇ ਨੇ? ਤੁਸੀਂ ਤਾਂ ਮੰਨਦੇ ਹੋ ਵੀ ਕੋਈ ਨੌਕਰੀ ਹੀ ਨਹੀਂ ਕਰਦਾ, ਉਹ ਤਾਂ ਪੜ੍ਹਿਆ ਲਿਖਿਆ ਹੀ ਨਹੀਂ, ਉਹ ਤਾਂ ਆਪਣੀਆਂ ਡਿਗਰੀਆਂ ਬਾਰੇ ਵੀ ਝੂਠ ਬੋਲਦਾ, ਉਹ ਸਾਰਾ ਕੁਝ ਝੂਠ ਬੋਲ ਰਿਹਾ, ਤਾਂ ਫਿਰ ਇਹ ਪੈਸੇ ਤੁਸੀਂ ਕਾਹਦੇ ਕੱਟੇ ਨੇ ਬੌਬ ਦੇ? ਇਸ ਗੱਲ ਦਾ ਜਵਾਬ ਦੇ ਦਿਓ। ਇੱਕ ਤਾਂ ਉਹਦੇ ਹੱਥ ਇਹ ਸਬੂਤ ਲੱਗਿਆ ਜਾਰਜ ਨੈਪ ਦੇ ਹੱਥ। ਦੂਜਾ ਉਹ ਕਹਿੰਦਾ ਵੀ ਇਹ Area-51 ਦੀ ਗੱਲ ਕਰਦਾ ਤੇ Area-51 ਤੇ ਜਿੰਨੇ ਬੰਦਿਆਂ ਨੇ ਇਨਵੈਸਟੀਗੇਸ਼ਨ ਕੀਤੀ, ਉਹਨਾਂ ਨੇ ਰਿਕਾਰਡਿੰਗਾਂ ਕੀਤੀਆਂ ਵੀ ਉੱਥੇ ਉਹ ਟੈਸਟ ਰੇਂਜ ਹੈ, ਉਹਦੇ ਥੱਲੇ ਜਿਹੜੀ ਹੈ ਸੀਕਰੇਟ ਸੁਪਰ Secret ਫੈਸਿਲਿਟੀ ਮਿਲੀ, ਦੁਨੀਆ ਭਰ ਦੇ ਲੋਕਾਂ ਨੂੰ ਉਹਦੇ ਬਾਰੇ ਪਤਾ ਲੱਗਿਆ। ਉਹ ਕਹਿੰਦਾ ਵੀ ਜੇ ਬੌਬ ਦੀ ਇਹ ਗੱਲ ਸੱਚ ਹੈ ਸੀਕਰੇਟ ਫੈਸਿਲਿਟੀ ਵਾਲੀ, Area-51 ਵਾਲੀ, ਤਾਂ ਉਹ ਜਿਹੜੀ ਹੈ ਯੂ ਐਫ ਓ ਦੇ ਉੱਤੇ ਰਿਵਰਸ ਇੰਜੀਨੀਅਰਿੰਗ ਵਾਲੀ ਗੱਲ ਕਿਉਂ ਨਹੀਂ ਸਹੀ ਹੋ ਸਕਦੀ? ਉਹ ਕਹਿੰਦਾ ਵੀ ਜਿਹੜੇ ਸਬੂਤ ਗਾਇਬ ਕੀਤੇ ਗਏ ਨੇ, ਇੰਟੈਲੀਜੈਂਸ ਕਮਿਊਨਿਟੀ ਦੇ ਲਈ ਹੀ ਕੀ ਔਖਾ ਹੈ? ਇਹ ਜਾਰਜ ਨੈਪ ਮੰਨਦਾ ਵੀ ਜੋ ਇੰਟੈਲੀਜੈਂਸ ਕਮਿਊਨਿਟੀ ਦੇ ਲਈ ਕੀ ਔਖਾ ਹੈ ਇਹ ਕੰਮ। ਤੇ ਦੋਸਤੋ, ਆਪਾਂ ਵੀ ਸਾਰੇ ਜਾਣਦੇ ਹਾਂ, ਹੁਣ ਮੈਂ ਇਹਨੂੰ ਇਹ ਗੱਲ ਕਹਿਣੀ ਤਾਂ ਨਹੀਂ ਚਾਹੀਦੀ ਕਿਉਂਕਿ ਮੈਂ ਕੋਈ ਪੋਲੀਟੀਕਲ ਆਲੋਚਕ ਨਹੀਂ ਹੈਗਾ ਜਾਂ ਪੋਲੀਟੀਕਲ ਬੰਦਾ ਨਹੀਂ ਹੈਗਾ, ਪਰ ਮੈਂ ਇੰਨਾ ਜ਼ਰੂਰ ਮੰਨਦਾ ਵੀ ਜੇ ਕਿਸੇ ਦੇਸ਼ ਦੇ ਵੱਡੇ ਅਹੁਦੇਦਾਰ ਦੀ ਡਿਗਰੀ ਪੈਦਾ ਕੀਤੀ ਜਾ ਸਕਦੀ ਹੈ ਕਿਸੇ ਯੂਨੀਵਰਸਿਟੀ ਦੇ ਵਿੱਚ, ਹੁਣ ਤੁਸੀਂ ਸਮਝ ਹੀ ਰਹੇ ਹੋਵੋਗੇ ਮੈਂ ਕਿਹਦੀ ਗੱਲ ਕਰਦਾ, ਤਾਂ ਬਈ ਕਿਸੇ ਦੇ ਡਾਕੂਮੈਂਟ ਗਾਇਬ ਕਰਨੇ ਕਿੱਡੀ ਕੁ ਔਖੀ ਗੱਲ ਹੈ। ਜੇ ਕਿਤੇ ਕੋਈ ਕਿਸੇ ਦੀ ਡਿਗਰੀ ਜਿਹੜੀ ਹੈਗੀ ਆ ਉਹਨੂੰ ਪ੍ਰੋਡਿਊਸ ਕੀਤਾ ਜਾ ਸਕਦਾ ਹੈ, ਡਾਕੂਮੈਂਟਾਂ ਦੇ ਵਿੱਚ ਦਰਜ ਕੀਤਾ ਜਾ ਸਕਦਾ ਹੈ, ਯੂਨੀਵਰਸਿਟੀ ਦੇ ਕਾਗਜ਼ਾਂ ਦੇ ਵਿੱਚ ਬੈਕ ਡੇਟ ਦੇ ਵਿੱਚ ਉਸ ਡਿਗਰੀ ਦੀ ਹੋਂਦ, ਉਹਦੀ ਮੌਜੂਦਗੀ ਦਿਖਾਈ ਜਾ ਸਕਦੀ ਹੈ, ਤਾਂ ਇਹ ਕਰਨਾ ਇੰਟੈਲੀਜੈਂਸ ਏਜੰਸੀਆਂ ਦੇ ਲਈ ਕਿੰਨਾ ਕੁ ਔਖਾ ਹੈ, ਉਹ ਵੀ ਯੂ ਐਸ ਦੀਆਂ ਦੇ ਲਈ, ਜੇ ਕੋਈ ਭਾਰਤ 'ਚ ਇਹੋ ਜਿਹਾ ਕੰਮ ਕੀਤਾ ਜਾ ਸਕਦਾ। ਸੋ ਸਭ ਤੋਂ ਵੱਡੀ ਗੱਲ, ਸਰਕਾਰ ਤਾਂ Area-51 ਵੀ ਨਹੀਂ ਮੰਨਦੀ ਸੀਗੀ, ਤਾਂ ਫੌਜੀਆਂ ਦੀ ਇਨਵੈਸਟੀਗੇਸ਼ਨ ਨੇ ਉਹਨੂੰ ਸੱਚ ਸਾਬਤ ਕਰਤਾ ਕਿ ਨਹੀਂ? ਤਾਂ ਬੌਬ ਦੀਆਂ ਬਾਕੀ ਗੱਲਾਂ ਵੀ ਸੱਚ ਨੇ। ਇਹਦਾ ਮਤਲਬ ਉਹਦੇ ਦੂਸਰੀ ਗੱਲ ਇੱਕ ਹੋਰ ਜਿਹੜੀ ਹੈ ਵੀ ਬੌਬ ਨੇ ਅੱਜ ਤੱਕ ਹਜ਼ਾਰਾਂ 'ਚ ਹੁਣ ਤੱਕ ਇੰਟਰਵਿਊਜ਼ ਦੇਤੀਆਂ ਤੇ ਇੱਕ ਪਰਸੈਂਟ ਵੀ ਕਦੇ ਉਹਦੇ ਬਿਆਨਾਂ 'ਚ ਫਰਕ ਨਹੀਂ ਆਇਆ, ਇੱਕ ਪਰਸੈਂਟ ਵੀ। ਇਸ ਗੱਲ ਨੂੰ ਹੀ ਸਾਰੇ ਜਿਹੜੇ ਉਹਦੇ 'ਚ ਵਿਸ਼ਵਾਸ ਕਰਨ ਵਾਲੇ ਬੰਦੇ ਨੇ ਮੰਨਦੇ ਨੇ। ਸੋ ਵੀਰੋ, ਤੁਹਾਨੂੰ ਕੀ ਲੱਗਦਾ ਹੈ, ਬੌਬ ਜਿਹੜਾ ਹੈ ਉਹ ਸੱਚ ਬੋਲ ਰਿਹਾ ਜਾਂ ਉਹਦੀਆਂ ਗੱਲਾਂ ਅਫਵਾਹਾਂ ਨੇ ਜਾਂ ਐਵੇਂ ਜੱਕੜਾਂ ਮਾਰਦਾ ਜਾਂ ਝੂਠ ਬੋਲ ਰਿਹਾ? ਤੇ ਜੇ ਉਹਦੇ ਵਰਗੀ ਸਥਿਤੀ 'ਚ ਕੋਈ ਵੀ ਬੰਦਾ ਹੋਊਗਾ ਤਾਂ ਉਹ ਕੀ ਕਰੂਗਾ? ਇਹ ਨੀਚੇ ਕਮੈਂਟ ਬਾਕਸ ਦੇ ਵਿੱਚ ਦੱਸਣਾ ਬਿਲਕੁਲ ਨਾ ਭੁੱਲਣਾ। ਸੋ ਵੀਰੋ, ਵੱਧ ਤੋਂ ਵੱਧ ਵੀਰ ਆਪਣਾ ਫੇਸਬੁੱਕ ਪੇਜ Adrishyam ਫੋਲੋ ਕਰੋ ਤੇ ਵੱਧ ਤੋਂ ਵੱਧ ਵੀਰ ਆਪਣਾ YouTube channel Adrishyam Punjabi subscribe ਕਰੋ। ਸੋ ਸਾਰੇ ਵੀਰਾਂ ਦਾ ਜੁੜੇ ਰਹਿਣ ਲਈ ਸ਼ੁਕਰੀਆ। ਫੀਡਬੈਕ ਦੇਣਾ, ਕਮੈਂਟ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ। ਦੋਸਤੋ, ਇੰਨੀ ਮਿਹਨਤ ਕਰੀਦੀ ਹੈ, ਇਹ ਜ਼ਰੂਰ ਸਾਥ ਦੇ ਦਿਓ ਪਲੀਜ਼। Thank you ਤੁਹਾਡਾ ਬਣੇ ਰਹਿਣ ਲਈ।